ਦੇ*ਹ ਵ*ਪਾਰ ਦਾ ਧੰਦਾ ਕਰਨ ਵਾਲੇ ਇੱਕ ਹੋਟਲ ਤੇ ਕੀਤੀ ਗਈ ਰੇਡ।
ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ, ਕੁਝ ਅਸਮਾਜਿਕ ਤੱਤਵ ਜਿਹੜੇ ਕਿ ਚੱਕਲਾ ਚਲਾਉਣ ਦਾ ਕੰਮ ਕਰਦੇ ਨੇ, ਕੋਈ ਹੋਮ ਸਟੇ ਲੈ ਕੇ, ਕੋਈ ਦੋ ਚਾਰ ਛੇ ਕਮਰਿਆਂ ਨੂੰ ਹੋਮ ਸਟੇ ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ।
7 ਲੜਕੀਆਂ ਤੇ 5 ਨੌਜਵਾਨ police ਨੇ ਕੀਤੇ ਕਾਬੂ।
ਉੱਥੋਂ ਸਾਨੂੰ 6 ਲੜਕੀਆਂ, 2 ਲੜਕੇ ਜਿਹੜੇ ਕਸਟਮਰ ਸੀਗੇ ਉਹਨਾਂ ਦੇ, ਇਸ ਤੋਂ ਇਲਾਵਾ ਇੱਕ ਜਿਹੜਾ ਲੀਜ਼ 'ਤੇ ਲਿਆ ਸੀ ਇਹ ਮੋਟਲ ਅਤੇ ਪਲੱਸ ਉਹਨਾਂ ਦਾ ਮੈਨੇਜਰ ਇੱਕ, ਉਹਨੂੰ ਗ੍ਰਿਫਤਾਰ ਕੀਤਾ।
ਏਸੀਪੀ ਨੇ ਜਾਣਕਾਰੀ ਦਿੱਤੀ, ਕਿਹਾ ਕਿ ਲੜਕੀਆਂ ਰਹਿਣ ਵਾਲੀਆਂ ਨੇ ਅਸਾਮ, ਉੱਤਰਾਖੰਡ, ਲੁਧਿਆਣਾ ਤੇ ਤਰਨਤਾਰਨ, ਅੰਮ੍ਰਿਤਸਰ ਦੀਆਂ।
ਜੋ ਇਹਨਾਂ ਦੋਸ਼ੀਆਂ ਨੂੰ ਰੰਗੇ ਹੱਥੋਂ ਗ੍ਰਿਫਤਾਰ ਕੀਤਾ, ਜਿੱਥੇ ਯੂਜ਼ਡ ਔਰ ਅਨਯੂਜ਼ਡ ਭਾਰੀ ਮਾਤਰਾ 'ਚ ਪੈਕਡ ਮਿਲੇ ਸਾਨੂੰ।
ਪਿਛਲੇ 5-6 ਮਹੀਨਿਆਂ ਤੋਂ ਇਸ ਹੋਟਲ ਵਿੱਚ ਚੱਲ ਰਿਹਾ ਸੀ ਇਹ ਦੇ*ਹ ਵ*ਪਾਰ ਦਾ ਧੰਦਾ।
ਕਰੀਬ 4 ਤੋਂ 5 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ, ਪਿੱਛੇ ਬੰਦ ਵੀ ਰਿਹਾ 2-3 ਮਹੀਨੇ ਅਸੀਂ।
ਅਦਾਲਤ 'ਚ ਪੇਸ਼ ਕਰਨ ਉਪਰੰਤ ਲਿਆ ਜਾਏਗਾ ਰਿਮਾਂਡ ਤੇ ਹੋਰ ਵੀ ਖੁਲਾਸੇ ਹੋਣ ਦੀ ਹੈ ਸੰਭਾਵਨਾ।
ਅਸੀਂ ਕੋਈ ਐਸਾ ਕੰਮ ਨਹੀਂ ਹੋਣ ਦੇਣਾ ਇਲਾਕੇ ਦੇ ਵਿੱਚ ਜਿਹੜਾ ਕਿ ਮਾੜਾ ਹੋਵੇ, ਚਾਹੇ ਉਹ ਚਾਈਨੀਜ਼ ਡੋਰ ਹੋਵੇ ਤੁਹਾਡੇ ਸਾਹਮਣੇ ਹੀ ਹੈ, ਚਾਹੇ ਨਸ਼ਾ ਹੈ, ਚਾਹੇ ਕੋਈ ਅਸਮਾਜਿਕ ਤੱਤਵ ਕੋਈ ਮਾੜਾ ਕੰਮ ਕਰਦੇ ਨੇ। ਅਸੀਂ ਰੂਲ ਆਫ ਲਾਅ ਨੂੰ ਮੇਨਟੇਨ ਕਰਨਾ ਅਸੀਂ।
ਅੰਮ੍ਰਿਤਸਰ police ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸੀ ਡਿਵੀਜ਼ਨ ਦੀ police ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਇੱਕ ਹੋਟਲ ਵਿੱਚ ਰੇਡ ਕਰਕੇ ਦੇ*ਹ ਵ*ਪਾਰ ਦਾ ਧੰਦਾ ਕਰਨ ਵਾਲੇ 7 ਲੜਕੀਆਂ ਤੇ 5 ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਏਸੀਪੀ ਪ੍ਰਵੇਸ਼ ਚੋਪੜਾ ਨੇ ਕਿਹਾ ਕਿ ਪਿਛਲੇ 5-6 ਮਹੀਨਿਆਂ ਤੋਂ ਇਸ ਹੋਟਲ ਵਿੱਚ ਦੇ*ਹ ਵ*ਪਾਰ ਦਾ ਧੰਦਾ ਚੱਲ ਰਿਹਾ ਸੀ। ਉਹਨਾਂ ਨੇ ਕਿਹਾ ਕਿ ਜਦੋਂ ਸਾਡੀ police ਵੱਲੋਂ ਰੇਡ ਕੀਤੀ ਗਈ ਤਾਂ ਉੱਥੋਂ 7 ਲੜਕੀਆਂ ਤੇ 5 ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਤੇ ਭਾਰੀ ਮਾਤਰਾ ਵਿੱਚ ਕੰਡੋਮ ਅਤੇ ਆਪੱਤੀਜਨਕ ਸਮੱਗਰੀ ਵੀ ਬਰਾਮਦ ਕੀਤੀ ਗਈ ਹੈ। police ਅਧਿਕਾਰੀ ਨੇ ਕਿਹਾ ਕਿ ਇਹਨਾਂ ਕੋਲੋਂ 25,000 ਦੇ ਕਰੀਬ ਨਕਦੀ ਵੀ ਬਰਾਮਦ ਕੀਤੀ ਗਈ ਹੈ ਤੇ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਊਗਾ, ਰਿਮਾਂਡ ਹਾਸਲ ਕਰਾਂਗੇ। ਉਹਨਾਂ ਨੇ ਕਿਹਾ ਕਿ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਦੇਖੋ, ਸਾਡਾ ਅੰਮ੍ਰਿਤਸਰ ਬਹੁਤ ਇੱਕ ਪਵਿੱਤਰ ਧਰਤੀ ਹੈ। ਇੱਥੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ। ਸ਼੍ਰੀ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਇੱਥੇ ਹੈ, ਦੁਰਗਿਆਣਾ ਮੰਦਰ, ਸ਼ਹੀਦਾਂ ਦੀ ਧਰਤੀ, ਜਲਿਆਂਵਾਲਾ ਬਾਗ।
ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ ਕੁਝ ਅਸਮਾਜਿਕ ਤੱਤਵ ਜਿਹੜੇ ਕਿ ਚੱਕਲਾ ਚਲਾਉਣ ਦਾ ਕੰਮ ਕਰਦੇ ਨੇ, ਕੋਈ ਹੋਮ ਸਟੇ ਲੈ ਕੇ, ਕੋਈ ਦੋ ਚਾਰ ਛੇ ਕਮਰਿਆਂ ਨੂੰ ਹੋਮ ਸਟੇ ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ। ਇਸ ਸੰਬੰਧ ਵਿੱਚ ਸਾਡੇ SHO C division mister Neeraj Kumar, ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਅਤੇ ਇੱਥੇ ਪੇਠੇ ਵਾਲੇ ਬਾਜ਼ਾਰ ਦੇ ਵਿੱਚ ਇੱਕ ਦੀਪ ਹੋਮ ਸਟੇ ਨਾਂ ਦਾ ਮਾਡਲ ਟਾਈਪ ਚੱਲਦਾ 6 ਕਮਰਿਆਂ ਦਾ, ਅਤੇ ਉੱਥੇ ਰੇਡ ਕੀਤਾ ਇੰਸਪੈਕਟਰ ਸਾਹਿਬ ਨੇ ਖੁਦ। ਉੱਥੋਂ ਸਾਨੂੰ 6 ਲੜਕੀਆਂ, 2 ਲੜਕੇ ਜਿਹੜੇ ਕਸਟਮਰ ਸੀਗੇ ਉਹਨਾਂ ਦੇ, ਇਸ ਤੋਂ ਇਲਾਵਾ ਇੱਕ ਜਿਹੜਾ ਲੀਜ਼ 'ਤੇ ਲਿਆ ਸੀ ਮੋਟਲ ਅਤੇ ਪਲੱਸ ਉਹਨਾਂ ਦਾ ਮੈਨੇਜਰ ਇੱਕ, ਉਹਨੂੰ ਗ੍ਰਿਫਤਾਰ ਕੀਤਾ। ਜੋ ਇਹਨਾਂ ਦੋਸ਼ੀਆਂ ਨੂੰ ਰੰਗੇ ਹੱਥੋਂ ਗ੍ਰਿਫਤਾਰ ਕੀਤਾ, ਜਿੱਥੇ ਯੂਜ਼ਡ ਔਰ ਅਨਯੂਜ਼ਡ ਭਾਰੀ ਮਾਤਰਾ 'ਚ ਪੈਕਡ ਮਿਲੇ ਸਾਨੂੰ। ਕੁਛ ਪੈਸੇ ਜਿਹੜੇ ਕਸਟਮਰ ਨੂੰ ਭੁਗਤਾ ਕੇ ਇਹਨਾਂ ਨੇ ਲੜਕੀਆਂ ਨੇ ਲਏ
25।
ਸੀਗੇ, ਉਹ ਕਰੀਬ 25,000 ਦੇ ਕਰੀਬ ਹੈ।
ਸਰ, ਇਹ ਲੜਕੀਆਂ ਹੈਗੀਆਂ ਕਿਹੜੇ ਕਿਹੜੇ ਸ਼ਹਿਰ ਦੀਆਂ ਹੈਗੀਆਂ ਸਰ?
ਦੇਖੋ, ਲੜਕੀਆਂ ਅਸਾਮ ਤੋਂ ਨੇ, ਲੁਧਿਆਣੇ ਤੋਂ, ਸਾਡੇ ਮਕਬੂਲਪੁਰੇ ਤੋਂ, ਉੱਤਰਾਖੰਡ ਤੋਂ ਲੜਕੀਆਂ ਨੇ, ਤਰਨ ਤਾਰਨ ਤੋਂ ਨੇ।
ਤਰਨ ਤਾਰਨ।
ਟੋਟਲ ਕਿੰਨੀਆਂ ਲੜਕੀਆਂ ਹੈਗੀਆਂ?
ਸਰ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਜੀ?
ਸੱਤ।
ਹਾਂਜੀ
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਜੀ, ਪਿਛਲੇ 8 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ। ਪਿੱਛੇ ਵਿੱਚ ਬੰਦ ਵੀ ਹੋ ਗਿਆ ਸੀਗਾ ਜਦੋਂ ਲੀਜ਼ 'ਤੇ ਨਵੇਂ ਬੰਦੇ ਨੇ ਲੈ ਲਿਆ, ਕੁਛ ਦੇਰ ਬੰਦ ਰਿਹਾ, 2-3 ਮਹੀਨੇ ਬੰਦ ਰਿਹਾ। ਉਸ ਤੋਂ ਬਾਅਦ 3 ਤੋਂ 4 ਮਹੀਨੇ ਤੋਂ ਚੱਲ ਰਿਹਾ ਸੀ ਇਹ ਕੰਮ ਔਰ ਇਹ ਬਿਲਕੁਲ ਗਲੀ ਦੇ ਵਿੱਚ ਸੀਗਾ, ਪੇਠੇ ਵਾਲੇ ਬਾਜ਼ਾਰ, ਇੱਥੇ ਪਤਾ ਨਹੀਂ ਸੀ ਲੱਗ ਰਿਹਾ। ਲੇਕਿਨ ਤੁਹਾਨੂੰ ਪਤਾ punjab police ਅਗਰ ਕੋਈ ਕੰਮ ਕਰਨ 'ਤੇ ਆ ਜਾਵੇ ਤਾਂ ਅਸੀਂ ਮਗਰ ਚੜ੍ਹ ਗਏ ਸੀ ਇਹਨਾਂ ਦੇ, ਅਤੇ ਉਦੋਂ ਪ੍ਰਾਪਤੀ ਹੋਈ ਸਾਨੂੰ।
ਸਰ, ਕਿੰਨੀਆਂ ਟੋਟਲ ਲੜਕੀਆਂ ਤੇ ਲੜਕੇ ਫੜੇ ਗਏ?
ਸੱਤ ਕੁੜੀ।
7 ਲੜਕੀਆਂ ਨੇ, 2 ਲੜਕੇ ਜਿਹੜੇ ਕਸਟਮਰ ਸੀਗੇ, ਇੱਕ ਮੈਨੇਜਰ ਹੈ, ਇੱਕ ਜਿਹੜਾ ਓਨਰ ਸੀਗਾ ਅਤੇ ਇੱਕ ਹੋਰ ਸੀਗਾ ਨਾਲ, 5 ਬੰਦੇ ਟੋਟਲ।
ਪੰਜ ਬੰਦੇ ਟੋਟਲ। ਪੰਜ, ਸੱਤ ਲੜਕੀਆਂ
ਕਿੰਨੀ ਸਰ ਇਹਨਾਂ ਦੀ ਉਮਰ ਕਿੰਨੀ ਲਗਭਗ
ਲੜਕੀ ਕਿਹਨਾਂ ਦੀ?
ਮੇਜਰ ਮੇਜਰ।
ਲੜਕੀਆਂ ਦੀ?
ਲੜਕੀਆਂ ਸਾਰੀਆਂ ਵਿੱਚ ਜਿਹੜਾ ਕਰੀਬ 25 ਸਾਲ ਤੋਂ ਲੈ ਕੇ 32-33 ਸਾਲ ਤੱਕ ਲੜਕੀਆਂ ਨੇ।
ਸਰ, ਕੋ ਹੋਰ ਵੀ ਉਹਨਾਂ ਤੋਂ ਕੋਈ ਬਰਾਮਦ ਹੋਇਆ ਜੀ?
ਫਰਦਰ ਇਨਵੈਸਟੀਗੇਸ਼ਨ।
ਦੇਖੋ, ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਰਾਮਦਗੀ ਦੀ ਗੱਲ ਜੇ ਕਰੀਏ ਤੇ ਫਿਰ ਉਹ ਯੂਜ਼ਡ ਅਨਯੂਜ਼ਡ ਜਿਹੜੇ ਪ੍ਰੋਟੈਕਸ਼ਨਸ ਜਿਹੜੀਆਂ ਯੂਜ਼ ਕਰਦੇ ਨੇ ਲੋਕ, ਉਹ ਨਹੀਂ, ਨਸ਼ਾ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ।
ਲੜਕੀਆਂ ਨਸ਼ਾ ਵੀ ਕਰਦੀਆਂ ਨੇ?
ਇਹਨਾਂ ਦਾ ਮੈਡੀਕਲ ਵੀ ਅਸੀਂ ਕਰਾਉਣ ਜਾ ਰਹੇ ਹਾਂ ਹੁਣ, ਉਸ ਤੋਂ ਬਾਅਦ ਮੈਡੀਕਲ ਹੀ ਹੋਏਗਾ, ਉਸ ਤੋਂ ਹੀ ਪਤਾ ਲੱਗ ਜਾਏਗਾ। ਫਰਦਰ ਰਿਮਾਂਡ ਲਵਾਂਗੇ ਇਹਨਾਂ ਦਾ ਜਿਹੜੇ ਦੋਸ਼ੀ ਨੇ।
ਤੇ ਕਿੰਨੀ ਦੇਰ ਤੋਂ ਚੱਲ ਰਿਹਾ ਸਰ ਕੰਮ ਇਹ?
ਕਰੀਬ 4 ਤੋਂ 5 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ, ਪਿੱਛੇ ਬੰਦ ਵੀ ਰਿਹਾ 2-3 ਮਹੀਨੇ। ਅਸੀਂ ਜਦੋਂ ਦਬਿਸ਼ ਦਿੱਤੀ, ਇਹਨੂੰ ਪਤਾ ਲੱਗ ਗਿਆ ਕਿ ਫਿਰ ਬੰਦ ਵੀ ਕਰ ਗਏ। ਉਸ ਤੋਂ ਬਾਅਦ ਫਿਰ ਸਟਾਰਟ ਹੋ ਗਿਆ ਅਤੇ ਫਿਰ ਸਾਡੇ ਕਾਬੂ ਆ ਗਏ।
ਅਦਰ ਸਟੇਟ ਤੋਂ ਕੁੜੀਆਂ ਇੱਥੇ ਆ ਕੇ ਕੰਮ ਕਰਦੇ ਸੀ, ਇਹਨਾਂ ਦਾ ਲਿੰਕ ਕਿਸ ਤਰ੍ਹਾਂ ਹੋਇਆ ਵੀ ਕੁੜੀਆਂ ਨਾਲ?
ਦੇਖੋ, ਕਿਤੇ ਨਾ ਕਿਤੇ ਰਿਸ਼ਤੇਦਾਰੀ ਦੇ ਵਿੱਚ ਆਈਆਂ, ਇਹਨਾਂ ਦਾ ਫਿਰ ਲਿੰਕ ਉਸ ਹਿਸਾਬ ਨਾਲ ਬਣ ਗਿਆ। ਸਾਡੇ ਮਾਨਯੋਗ ਕਮਿਸ਼ਨਰ police ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ IPS, ਉਹਨਾਂ ਵੱਲੋਂ ਸਖਤ ਹਦਾਇਤਾਂ ਨੇ, ਕਿਸੇ ਵੀ ਪਾਸੇ ਤੋਂ ਅਸੀਂ ਕੋਈ ਐਸਾ ਕੰਮ ਨਹੀਂ ਹੋਣ ਦੇਣਾ ਇਲਾਕੇ ਦੇ ਵਿੱਚ ਜਿਹੜਾ ਕਿ ਮਾੜਾ ਹੋਵੇ, ਚਾਹੇ ਉਹ ਚਾਈਨੀਜ਼ ਡੋਰ ਹੋਵੇ, ਤੁਹਾਡੇ ਸਾਹਮਣੇ ਹੀ ਹੈ, ਚਾਹੇ ਨਸ਼ਾ ਹੈ, ਚਾਹੇ ਕੋਈ ਅਸਮਾਜਿਕ ਤੱਤਵ ਕੋਈ ਮਾੜਾ ਕੰਮ ਕਰਦੇ ਨੇ। ਅਸੀਂ ਰੂਲ ਆਫ ਲਾਅ ਨੂੰ ਮੇਨਟੇਨ ਕਰਨਾ ਹੈ, ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕਾਂ ਦੀ ਰਿਸਪੈਕਟ ਕਰਨੀ ਹੈ। ਜਿਹੜੇ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰਦੇ, ਅਸੀਂ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਖਦੇੜਾਂਗੇ।
ਸਰ, ਕਿਹੜੀ ਸਟੇਟ ਤੋਂ ਆਉਂਦੀਆਂ ਸੀ ਲੜਕੀਆਂ?
ਉੱਤਰਾਖੰਡ ਹੈ ਜੀ, ਅਸਾਮ ਤੋਂ ਨੇ, ਲੁਧਿਆਣੇ ਤੋਂ ਲੜਕੀਆਂ ਸੀਗੀਆਂ ਤੇ
ਤੇ ਸਾਹਮਣੇ
ਤਰਨ ਤਾਰਨ।
ਤਰਨਤਾਰਨ ਤੋਂ ਵੀ ਹੈ, ਮਕਬੂਲਪੁਰਾ ਲੋਕਲ ਉੱਥੋਂ ਵੀ ਹੈ।
ਠੀਕ।
ਸਰ, ਲੋਹੜੀ ਦੇ ਤਿਉਹਾਰ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਚਾਈਨਾ ਡੋਰ ਬਾਰੇ?
ਇੱਕੋ ਹੀ ਮੈਸੇਜ ਆ ਜੀ, ਜਿਹੜੇ ਵੇਚਦੇ ਆ ਉਹ ਬੰਦੇ ਬੰਦ ਹੋ, ਬਣ ਜਾਓ, ਨਹੀਂ ਤਾਂ ਅਸੀਂ ਬੰਦੇ ਬਣਾਵਾਂਗੇ। ਅਸੀਂ ਲੋਹੜੀ ਦੇ ਤਿਉਹਾਰ 'ਤੇ ਜਿਹੜੀ ਚਾਈਨੀਜ਼ ਸਟ੍ਰਿੰਗ ਹੈ, ਇਹਦੇ ਨਾਲ ਨਹੀਂ ਗੁੱਡੀ ਉੱਡਣ ਦੇਵਾਂਗੇ। ਇੰਡੀਅਨ ਜਿਹੜੀ ਮਾਝਾ ਉਹਦੇ ਨਾਲ ਗੁੱਡੀ ਉਡਾਓ, welcome ਜੀ, ਸਦਕੇ ਅਸੀਂ ਵੀ ਨਾਲ ਉਡਾਵਾਂਗੇ, ਲੇਕਿਨ ਜਿਹੜੀ ਇਹ ਚਾਈਨੀਜ਼ ਸਟ੍ਰਿੰਗ ਹੈ, ਇਹਦਾ ਵਰਤੋਂ ਦਾ ਇਸਤੇਮਾਲ ਨਹੀਂ ਕਰਨਾ ਕੀਤਾ ਜਾਵੇ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਜੇਕਰ ਕੋਈ ਉਡਾਉਂਦਾ ਫੜਿਆ ਗਿਆ ਲੋਹੜੀ ਦੇ ਤਿਉਹਾਰ ਤੇ?
ਕਾਨੂੰਨ ਮੁਤਾਬਕ ਉੱਤੇ।